ਅਸੀਂ ਸਟੈਪ ਬਾਈ ਸਟੈਪ ਘਰ ਘਰ ਜਾਵਾਂਗੇ ਨਾ, ਸਾਨੂੰ ਪਤਾ ਕਿ ਇਹਨਾਂ ਦੀ ਕੀ ਕੰਡੀਸ਼ਨ, ਇਹਨਾਂ ਨੂੰ ਕੀ ਪ੍ਰੋਬਲਮ ਤੇ ਕੀ ਲੋੜ ਹੈ। ਮੰਨ ਲਓ ਜਿੱਦਾਂ ਕਿਸੇ ਨੂੰ ਬਿਸਤਰਿਆਂ ਦੀ ਲੋੜ ਹੈ, ਕਿਸੇ ਦੇ ਭਾਂਡੇ ਰੁੜ ਗਏ, ਕਿਸੇ ਦੇ ਮੰਜੇ ਰੁੜ ਗਏ, ਹਨਾ, ਫਿਰ ਉਸ ਹਿਸਾਬ ਨਾਲ ਹੀ ਆਪਾਂ ਉਹ ਕਰਾਂਗੇ ਸੇਵਾ।
ਸਹੀ ਗੱਲ ਹੈ।
ਤੇ ਹਾਲੇ ਜੇ ਆਪਾਂ ਕਾਹਲੀ ਕਰਦੇ ਆ ਤੇ ਸਹੀ ਜਗ੍ਹਾ ਸਹੀ
ਸਮਾਨ ਦੀ ਲੋੜ ਹੈ, ਤੈਨੂੰ ਪੈਸੇ ਦੀ।
ਉਹਨਾਂ ਨੂੰ ਪਹੁੰਚ ਨਹੀਂ ਪਾਣੀ ਜਾਣਾ।
ਉਹਨਾਂ ਦੀ ਸਾਡੇ ਕੋਲ ਜਾਇਆ ਨਹੀਂ ਜਾਣਾ।
ਆਹ ਜਿਹੜੇ ਐਂਡ ਤੇ ਲਾਸਟ ਤੇ ਘਰ ਹੈ ਨਾ,
ਹਾਂ, ਲਾਸਟ ਜਿਹੜੇ ਫਸ ਗਏ, ਜਿਹੜੇ ਮੰਨ ਲਓ
ਤਾਂ ਜਿਸਾ ਪਾਣੀ ਚੜਿਆ
ਜਿੱਥੋਂ ਤੱਕ ਕੋਈ।
ਇਸ ਤੋਂ ਅੱਗੇ ਪਿੰਡ ਆ, ਇਸ ਤੋਂ
ਕੋਈ ਕੇ ਅੰਦਰ ਜਾ ਨਹੀਂ ਨਾ ਸਕਦਾ,
ਹਾਂਜੀ ਹਾਂਜੀ।
ਅੱਗੇ ਪਿੰਡ ਆ, ਆਹ ਪਿੰਡ ਦੀ ਕਿਤੇ ਅਸੀਂ ਚੱਲ ਕੇ ਪਹੁੰਚਾਈਆਂ ਚੀਜ਼ਾਂ, ਇਸ ਤੋਂ ਅੱਗੇ ਪਿੰਡ ਤੇ ਜਾਇਆ ਨਹੀਂ ਜਾਂਦਾ,
ਨਹੀਂ ਜਾ ਸਕਦੇ।
ਉਹ ਹੋਰ ਡੂੰਘਾ ਜਾਂਦਾ ਪਾਣੀ।
ਵੇਖੋ ਕਿੰਨਾ ਡੂੰਘਾ ਹੋ ਗਿਆ ਉਹ ਲੜਕਾ ਜਾ ਰਿਹਾ, ਕਿੰਨਾ ਡੂੰਘਾ ਹੋ ਗਿਆ ਹੁਣ ਹੀ।
ਬਹੁਤ ਡੂੰਘਾ ਹੈ। ਇਹ ਤੇ ਕੁਝ ਨਹੀਂ, ਇਸ ਤੋਂ ਅੱਗੇ ਬਹੁਤ ਜ਼ਿਆਦਾ ਡੂੰਘਾ।
ਗੱਡੀ ਗੱਡੀ ਕਿੱਥੇ ਚੱਲ ਜਾਏਗੀ?
ਅੱਜ ਘਟ ਘਟ ਗਿਆ ਕੱਲ ਦਾ, ਪਰਸੋਂ ਦਾ।
ਇਹ ਵੀ ਪਾਣੀ ਕਹਿੰਦੇ ਅਗਲੇ ਦਾ ਵੀਡੀਓਜ਼ ਦੇ ਵਿੱਚ ਆਪਣੇ ਰਿਸ਼ਤੇਦਾਰਾਂ ਕੋਲ ਸੁਣਿਆ ਕਿ ਬਹੁਤ ਪਾਣੀ ਹੈ, ਉਹਦਾ ਦੇਖਣ ਆਏ ਸਾਂ। ਸਾਡੇ ਸਾਨੂੰ ਇਹ ਮਾਣਯੋਗ ਡਾਕਟਰ ਸਾਹਿਬ ਸਾਨੂੰ ਲੈ ਕੇ ਆਏ ਨੇ ਇੱਥੇ, ਦਿਖਾਇਆ ਇਹਨਾਂ ਨੇ ਕਿ ਵਾਕਈ ਬਹੁਤ ਮੁਸੀਬਤ ਹੈ, ਅਸੀਂ ਇਹਨਾਂ ਨਾਲ ਖੜੇ ਹਾਂ। ਬਾਕੀ ਡਾਕਟਰ ਸਾਹਿਬ ਦੱਸਣਗੇ।
ਇਹ ਵੀਰਾਂ ਨੂੰ ਸਿਰਫ ਇਹਨਾਂ ਦਾ ਫੋਨ ਆਇਆ ਸੀ ਕਿ ਕਿਸ ਚੀਜ਼ ਦੀ ਲੋੜ ਆ, ਤੁਸੀਂ ਦੱਸੋ, ਅਸੀਂ ਲੈ ਕੇ ਆਈਏ। ਅਸੀਂ ਇਹਨਾਂ ਨੂੰ ਆਖਿਆ ਕਿ ਸਿਰਫ ਅਜੇ ਆ ਕੇ ਵੇਖੋ, ਤੁਸੀਂ ਵੇਖਣ ਆਓ, ਪਾਣੀ ਵੇਖੋ, ਲੋਕਾਂ ਦੇ ਹਾਲਾਤ ਵੇਖੋ, ਫਿਰ ਹਾਲਾਤ ਮੁਤਾਬਕ ਜਿਹੜੀ ਚੀਜ਼ ਦੀ ਲੋੜ ਹੋਏਗੀ ਆਪਾਂ ਦਾਂਗੇ। ਅਜੇ ਸੇਵਾ ਬਹੁਤ ਪਹੁੰਚ ਰਹੀ ਹੈ ਤੇ ਸੇਵਾ ਦੀ ਦੁਰਵਰਤੋਂ ਹੋ ਰਹੀ ਹੈ, ਕਿਉਂਕਿ ਜਿਹੜੇ ਮੇਨ ਲੋਕ ਸੜਕ ਦੇ ਉੱਤੇ ਨੇ ਉਹੀ ਸੇਵਾ ਲੋਕ ਖਾਈ ਜਾ ਰਹੇ, ਜਿਹੜੇ ਮੇਨ ਫਸੇ ਹੋਏ ਨੇ ਪਾਣੀ 'ਚ ਉਹਨਾਂ ਤੱਕ ਪਹੁੰਚਦੀ ਨਹੀਂ। ਇਸ ਕਰਕੇ ਇਹਨਾਂ ਨੂੰ ਇਹੀ ਆਖਿਆ ਕਿ ਪੰਜ ਸੱਤ ਦਿਨ ਰੁਕ ਜਾਓ, ਉਸ ਤੋਂ ਬਾਅਦ ਤੁਹਾਡੇ ਕੋਲ ਅਸੀਂ ਸੇਵਾ ਮੰਗਾਂਗੇ। ਜਿਹੜੇ ਲੋਕ ਵਿਚਾਰੇ ਜਿਨ੍ਹਾਂ ਤੱਕ ਨਹੀਂ ਪਹੁੰਚ ਹੋਈ, ਫਿਰ ਤੁਸੀਂ ਨਾਲ ਜਾ ਕੇ ਆਪ ਆਪਣੇ ਹੱਥੀਂ ਸੇਵਾ ਕਰਕੇ ਆਇਓ। ਇਹਦੇ ਵਿੱਚ ਇਹਨਾਂ ਨੇ ਸਾਡੀ ਗੱਲ, ਇਹਨਾਂ ਦੀ ਸਿਆਣਪ ਸਮਝੀ ਕਿ ਬਹੁਤ ਵਧੀਆ ਗੱਲ ਹੈ। ਇਹਨਾਂ ਸੇਵਾ ਰੋਕ ਕੇ ਸਿਰਫ ਸਾਨੂੰ ਹਾਲੇ ਦੋ ਤੋੜੇ ਸੁੱਕੇ ਪਾਊਡਰ ਦੁੱਧ ਦੇ ਉਹ ਦੇ ਕੇ ਚੱਲੇ ਨੇ, ਜਿਹੜਾ ਅਸੀਂ ਪੈਕਿੰਗ ਕਰਾ ਕੇ ਜਿਨ੍ਹਾਂ ਨੂੰ ਲੋੜ ਬਾਈ ਲੋੜ ਹੈ, ਜਿਹੜੇ ਵਿਚਾਰੇ ਜਿਨ੍ਹਾਂ ਕੋ ਡੇਰਿਆਂ ਡੂਰਿਆਂ ਤੇ ਫਸੇ ਆ, ਜਿਨ੍ਹਾਂ ਕੋਲ ਡੰਗਰ ਨਹੀਂ ਹੈਗੇ ਜਾਂ ਜਿਨ੍ਹਾਂ ਕੋਲ ਦੁੱਧ ਦੀ ਰਿਵਾਜ ਨਹੀਂ ਹੈਗਾ, ਉਹਨਾਂ ਕੋਲ ਤੱਕ ਪਹੁੰਚਾਵਾਂਗੇ। ਜ਼ਿਮੀਂਦਾਰਾਂ ਨੂੰ ਜ਼ਿਆਦਾ ਤੇ ਵੈਸੇ ਹੁਣ ਬਾਕੀ ਸਾਰਾ ਕੁਝ ਬਹੁਤ ਹੈ, ਪੱਠਿਆਂ ਦੀ ਲੋੜ ਹੈ ਉਹਨਾਂ ਨੂੰ। ਡੰਗਰਾਂ ਵਾਸਤੇ ਪੱਠਿਆਂ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ, ਤੂੜੀ ਦੀ ਜ਼ਰੂਰਤ ਹੈ, ਵੰਡ ਦੀ ਜ਼ਰੂਰਤ ਹੈ, ਅਚਾਰ ਦੀ ਜ਼ਰੂਰਤ ਹੈ, ਇਹ ਜ਼ਿਆਦਾ ਡਿਮਾਂਡ ਆ। ਤੇ ਆਉਣ ਤੋਂ ਅੱਜ ਤੋਂ ਪੰਦਰਾਂ ਵੀਹ ਦਿਨਾਂ ਬਾਅਦ ਉਹਨਾਂ ਨੂੰ ਕਾਫੀ ਲੋੜ ਪੈਣੀ ਹੈ, ਡੀਜ਼ਲ ਦੀ ਵੀ ਲੋੜ ਪੈਣੀ, ਕਿਉਂਕਿ ਉਹਨਾਂ ਦੇ ਕੋਲ ਕੁਝ ਨਹੀਂ ਹੈਗਾ। ਜ਼ਿਮੀਂਦਾਰਾਂ ਤੇ ਮਾਰਿਆ ਗਿਆ ਬਿਲਕੁਲ, ਕਿਉਂਕਿ ਜ਼ਿਮੀਂਦਾਰਾਂ ਨੇ ਪਹਿਲਾਂ ਹੀ ਆੜ੍ਹਤੀਆਂ ਕੋਲੋਂ ਐਡਵਾਂਸ ਪੈਸੇ ਲੈ ਕੇ ਤੇ ਫਸਲ ਬੀਜੀ ਹੁੰਦੀ ਆ ਤੇ ਫਸਲ ਉਹਨਾਂ ਦੀ ਮਰ ਗਈ ਆ। ਅੱਗੋਂ ਆੜ੍ਹਤੀਏ ਵੀ ਵਿਚਾਰੇ ਮੁਸੀਬਤ 'ਚ, ਆੜ੍ਹਤੀਏ ਪੈਸੇ ਦੇਣ ਯੋਗ ਹੈ ਨਹੀਂ ਹੈ, ਆੜ੍ਹਤੀਏ ਮੁਸ਼ਕਲ ਹੋ ਜਾਊਗੀ। ਫਿਰ ਉਹਨਾਂ ਨੂੰ ਬੀਜ ਦੀ ਲੋੜ ਪੈਣੀ ਹੈ, ਡੀਜ਼ਲ ਦੀ ਲੋੜ ਪੈਣੀ ਹੈ, ਪੈਲੀਆਂ ਪੱਧਰੀਆਂ ਕਰਨ ਦੀ ਲੋੜ ਪੈਣੀ ਹੈ, ਜਿਹੜਾ ਵਿੱਚ ਝੋਨਾ ਖਰਾਬ ਹੋ ਗਿਆ ਇਹਨੂੰ ਕੱਢਣ ਦੀ ਲੋੜ ਪੈਣੀ ਆ, ਤੇ ਉਹਨਾਂ ਨੂੰ ਕਾਫੀ ਚੀਜ਼ ਦੀ ਲੋੜ ਪੈਣੀ ਹੈ। ਉਹਨਾਂ ਦੇ ਵਾਸਤੇ ਇਹ ਮਦਦ ਕਰਨੀ ਪੈਣੀ ਹੈ ਕਿ ਜਿੱਥੇ ਅਸੀਂ ਫਾਈਨੈਂਸ਼ੀਅਲੀ ਉਹਨਾਂ ਦੀ ਚੀਜ਼ ਦੇ ਕੇ, ਕਣਕ ਦੇ ਬੀਜ, ਖਾਦ ਦੇ ਕੇ ਮਦਦ ਕਰਨੀ ਹੈ, ਕੋਸ਼ਿਸ਼ ਕਰਨੀ ਹੈ ਕਿ ਉਹਨਾਂ ਨੂੰ ਥੋੜੀ ਬਹੁਤੀ ਪੇਮੈਂਟ ਦੇ ਕੇ ਵੀ ਉਹਨਾਂ ਦਾ ਵਿਚਾਰਿਆਂ ਦੀ ਜਿਹੜਾ ਉਹਨਾਂ ਨੂੰ ਗਾਂਹ ਵਸੇਵੇਂ ਵਾਸਤੇ ਉਹਨਾਂ ਦਾ ਕੁਝ ਕੀਤਾ ਜਾਵੇ।